ਠੀਕ ਆ, ਦੇਖਦੇ ਨੇ ਪੂਰੀ। ਹਾਂਜੀ ਦੋਸਤੋ, AI ਕਰਨ ਲੱਗੇ ਆ। ਆਹ ਵੇਖੋ ਮਲਾਪ। AI ਕਰਨ ਲੱਗੇ ਆ ਦੋਸਤੋ, ਵੀਰ ਹੋਣਾਂ ਦੀ ਅਰਜਨ ਕਾਂਗੜ ਦਾ ਟੀਕਾ ਭਰਨ ਲੱਗੇ ਸੀ ਤੇ ਆਹ ਜਿਹੜੇ ਮਲਾਪ ਅੰਦਰੋਂ ਆਉਂਦੇ ਆ ਤੇ ਪਹਿਲਾਂ ਆਹ ਨਿਕਲੇ ਆ। ਆਹ ਵੇਖੋ, ਇਹਨਾਂ ਦੇ ਮੂੰਹ ਬਣੇ ਪੂਰੇ।
ਸੱਪ ਹੀ ਆ।
ਤੇ ਦੋਸਤੋ, ਜਦੋਂ ਵੀ ਤੁਹਾਡੀਆਂ ਮੱਝਾਂ 3 ਮਹੀਨਿਆਂ ਬਾਅਦ ਡੀਵਰਮਿੰਗ ਜ਼ਰੂਰ ਕਰਿਆ ਕਰੋ। ਨਿਲਜਨ ਦਵਾਈ ਆਉਂਦੀ ਆ, ਨਿਲਜਨ ਨਾਲ ਸਾਰੇ ਮਤਲਬ ਮਲੱਪ ਖਤਮ ਹੋ ਜਾਂਦੇ ਆ। ਆਹ ਵੇਖੋ, ਤੁਸੀਂ ਆਪ ਵੇਖੋ ਵੀ ਐਡੇ ਐਡੇ ਮਲੱਪ ਅੰਦਰੋਂ ਨਿਕਲਦੇ ਆ। ਪਾਪਾ, ਕਦੀ ਵੇਖਿਆ ਕਿ ਏਦਾਂ ਜ਼ਿੰਦਗੀ ਵਿੱਚ ਇੰਨੇ ਚਿਰ ਮੱਝਾਂ ਰੱਖੀਆਂ?
ਤੇ ਸੱਪ ਹੀ ਨਿਕਲ ਗਏ।
ਡੰਗਰ ਤਾਂ ਹੀ ਨਹੀਂ ਰਾਜੀ ਹੁੰਦਾ, ਲਿੱਸਾ ਰਹਿੰਦਾ ਤਾਂ ਹੀ। ਠੀਕ ਆ।
ਹੋਰ ਹੈਗੇ ਨੇ?
ਬਾਕੀ ਨਿਕਲ ਗਏ।
ਮਹੀਂ ਨੇ ਸਾਲੇ ਅੰਦਰ ਹੀ ਖੁੱਲ ਗਿਆ ਹੈ ਡਾਕਟਰ।
ਹਾਂਜੀ।
ਇਹ ਬਾਜੀਆਂ ਬੂਜੀਆਂ ਪਈਆਂ ਅੱਜ, ਤਾਂ ਕਰਕੇ ਨਿਕਲ ਬਾਹਰ ਡਿੱਗਦੀ ਡੁੱਗਦੀ ਰਹੀ ਨਾ।
ਡਾਕਟਰ, ਇੰਨਾ ਪਤਲਾ ਕਰਦੀ ਹੈ?
ਉਹ ਜਦੋਂ ਪਤਲਾ ਗੋਹਾ ਹੋਵੇ ਨਾ, ਉਦੋਂ ਹੀ ਮਲੱਪ ਨਿਕਲਦੇ ਆ। ਤਾਂ ਉਦੋਂ ਮਲੱਪ ਨਿਕਲਣੇ ਆ, ਜਦੋਂ ਗੋਹਾ ਪਤਲਾ ਮਾਰੇ, ਬੁਲਬੁਲੇ ਫੁੱਲਣ ਨਾ, ਉਦੋਂ ਨਿਕਲਣੇ ਆ ਮਲੱਪ।
ਪਹਿਲਾਂ ਮੈਨੂੰ ਇਹ ਦੱਸ, ਮਹੀਂ ਫੁੱਲ ਬੋਲੀ?
ਪੂਰੀ ਬੋਲੀ ਵਧੀਆ। ਹਾਂਜੀ, ਪੂਰੀ ਹੀਟ ਤੇ ਆ।
ਹੈਂ?
ਪੂਰੀ ਹੀਟ ਤੇ ਆ। ਅਰਜਨ ਕਾਂਗੜ ਦਾ ਟੀਕਾ ਭਰਤਾ ਜਾ ਲਓ।
ਠੀਕ ਆ।
ਠੀਕ ਆ। ਆ ਲੈ ਮੇਰਾ ਵੀ।
ਸਵੇਰੇ ਫੇਰ ਭਰਨਾ।
ਲੋੜ ਪਊ ਤੇ ਫਿਰ।